ਕਿ ਕਿੱਦਾਂ ਸੰਸਾਰ ਵਿੱਚ ਵਿਚਰਨਾ, ਕਿੱਦਾਂ ਵਰਤੋਂ ਵਿਹਾਰ ਕਰਨਾ। ਤੇ ਫਿਰ ਅੰਮ੍ਰਿਤਸਰ ਪਹੁੰਚ ਕੇ ਜਦੋਂ ਸ਼ਹੀਦਾਂ ਸਾਹਿਬ ਦੇ ਉੱਤੇ ਦੱਸ ਰਹੀਆਂ ਸਨ ਕਿ ਹੱਥਾਂ ਦੇ ਨਾਲ ਧਾਗੇ ਬੰਨ੍ਹ ਕੇ ਤੇ ਉਹਦੇ ਵਿੱਚ ਕਾਗਜ਼ ਦੇ ਉੱਤੇ ਐਡਰੈਸ ਲਿਖ ਕੇ ਤੇ ਬਾਹਾਂ ਦੇ ਨਾਲ ਬੰਨ੍ਹਿਆ ਗਿਆ ਹੱਥਾਂ ਦੇ ਨਾਲ।
ਫਤਿਹਗੜ੍ਹ ਚੂੜੀਆਂ ਤੋਂ ਉੱਨੀ ਸੌ ਚੁਰਾਸੀ 'ਚ ਸ਼ਹੀਦੀ ਜਥੇ 'ਚ ਜਾਣ ਵਾਲੀਆਂ ਸਿੱਖ ਬੀਬੀਆਂ ਦਾ ਕੀਤਾ ਗਿਆ ਸਨਮਾਨ। N R I Lakhwinder Singh Dhindsa ਅਤੇ ਉਸਦੇ ਪਰਿਵਾਰ ਵੱਲੋਂ ਕੀਤਾ ਗਿਆ ਉਪਰਾਲਾ। ਜੂਨ ਉੱਨੀ ਸੌ ਚੁਰਾਸੀ 'ਚ ਸ੍ਰੀ ਦਰਬਾਰ ਸਾਹਿਬ ਵਿਖੇ ਹੋਏ ਫੌਜੀ ਹਮਲੇ ਤੋਂ ਬਾਅਦ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਇਸ਼ਾਰੇ ਤੇ ਸ੍ਰੀ ਦਰਬਾਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਲਾਵਾ ਹੋਰ ਸਿੱਖ ਗੁਰਧਾਮਾਂ ਦੀ ਕਾਰ ਸੇਵਾ ਅਖੌਤੀ ਨਿਹੰਗ ਸਿੰਘ ਸੰਤਾ ਸਿੰਘ ਨੂੰ ਸੌਂਪ ਦਿੱਤੀ ਗਈ ਸੀ, ਜਿਸ ਨੂੰ ਆਜ਼ਾਦ ਕਰਵਾਉਣ ਲਈ ਸਿੱਖ ਸੰਗਤਾਂ ਦੇ ਸ਼ਹੀਦੀ ਜਥੇ ਸ੍ਰੀ ਦਰਬਾਰ ਸਾਹਿਬ ਨੂੰ ਰਵਾਨਾ ਹੋਣ ਲੱਗੇ ਸਨ ਅਤੇ ਇੱਕ ਸੋਲਾਂ ਸਿੱਖ ਬੀਬੀਆਂ ਦਾ ਸ਼ਹੀਦੀ ਜਥਾ ਫਤਿਹਗੜ੍ਹ ਚੂੜੀਆਂ ਤੋਂ ਅੰਮ੍ਰਿਤਸਰ ਲਈ ਰਵਾਨਾ ਹੁੰਦਾ ਹੈ ਅਤੇ ਜਥੇ ਵੱਲੋਂ ਸੋਲਾਂ ਜੁਲਾਈ ਨੂੰ ਮਰਹੂਮ ਡਾਕਟਰ ਰਜਿੰਦਰ ਕੌਰ ਦੀ ਅਗਵਾਈ 'ਚ ਸ਼ਹੀਦਗੰਜ ਗੁਰਦੁਆਰਾ ਅੰਮ੍ਰਿਤਸਰ ਤੋਂ ਸ੍ਰੀ ਦਰਬਾਰ ਸਾਹਿਬ ਵੱਲ ਜਦ ਜਥਾ ਵੱਧਦਾ ਹੈ ਤਾਂ ਇਹਨਾਂ ਬੀਬੀਆਂ ਨੂੰ ਗ੍ਰਿਫਤਾਰ ਕਰ ਗੁਮਟਾਲਾ ਜੇਲ੍ਹ ਭੇਜ ਦਿੱਤਾ ਜਾਂਦਾ ਹੈ, ਜਿਨ੍ਹਾਂ ਨੂੰ ਮਹੀਨਿਆਂ ਤੋਂ ਬਾਅਦ ਰਿਹਾ ਕੀਤਾ ਜਾਂਦਾ ਹੈ। ਸ਼ਹੀਦੀ ਜਥੇ 'ਚ ਜਾਣ ਵਾਲੀਆਂ ਸੋਲਾਂ ਬੀਬੀਆਂ 'ਚੋਂ ਬਾਰਾਂ ਬੀਬੀਆਂ ਅਕਾਲ ਚਲਾਣਾ ਕਰ ਗਈਆਂ ਹਨ ਅਤੇ ਉਹਨਾਂ 'ਚੋਂ ਚਾਰ ਬੀਬੀਆਂ ਨੂੰ ਸੈਂਟਰ ਗੁਰਦੁਆਰਾ ਫਤਿਹਗੜ੍ਹ ਚੂੜੀਆਂ ਵਿਖੇ ਸਨਮਾਨਿਤ ਕੀਤਾ ਗਿਆ। ਇਹ ਸਨਮਾਨ ਸਮਾਰੋਹ N R I Lakhwinder Singh Dhindsa, ਉਹਨਾਂ ਦੀ ਪਤਨੀ ਸਰਬਜੀਤ ਕੌਰ, ਉਹਨਾਂ ਦੇ ਬੇਟੇ ਵਿਕਰਮਜੀਤ ਸਿੰਘ, ਸ਼ਰਨਜੀਤ ਸਿੰਘ ਅਤੇ ਉਹਨਾਂ ਦੀ ਬੇਟੀ ਸੁਖਮਨਦੀਪ ਸਿੰਘ ਦੇ ਉਪਰਾਲਾ ਸਦਕਾ ਇਹਨਾਂ ਬੀਬੀਆਂ ਨੂੰ ਸਨਮਾਨ ਕੀਤਾ ਗਿਆ। ਸਨਮਾਨ ਹੋਣ ਵਾਲੀਆਂ ਬੀਬੀਆਂ ਵਿੱਚ ਹਰਭਜਨ ਕੌਰ, ਸੁਰਜੀਤ ਕੌਰ, ਕਸ਼ਮੀਰ ਕੌਰ ਅਤੇ ਨਰਿੰਦਰਜੀਤ ਕੌਰ ਸ਼ਾਮਲ ਹਨ ਅਤੇ ਇਹਨਾਂ ਬੀਬੀਆਂ ਨੇ ਜੋ ਉਹਨਾਂ ਦੇ ਨਾਲ ਬੀਬੀਆਂ ਗਈਆਂ ਸਨ, ਉਸ ਸਮੇਂ ਦੀ ਸਰਕਲ ਪ੍ਰਧਾਨ ਬੀਬੀ ਜੋਗਿੰਦਰ ਕੌਰ ਸਨ ਅਤੇ ਇਹਨਾਂ ਸਾਰੀਆਂ ਬੀਬੀਆਂ ਨੂੰ ਉਹਨਾਂ ਨੇ ਯਾਦ ਕਰਦਿਆਂ ਸ਼ਰਧਾਂਜਲੀ ਦਿੱਤੀ ਅਤੇ ਆਪਣੇ ਸਮੇਂ ਹੋਈ ਹੱਡਬੀਤੀ ਵੀ ਸੁਣਾਈ ਅਤੇ ਉਹਨਾਂ ਵੱਲੋਂ ਲਖਵਿੰਦਰ ਸਿੰਘ ਢੀਂਡਸਾ ਅਤੇ ਉਸਦੇ ਪਰਿਵਾਰ ਦਾ ਧੰਨਵਾਦ ਵੀ ਕੀਤਾ ਗਿਆ।
ਤੇ ਬਾਕੀ ਬੀਬੀਆਂ ਜਥੇਬੰਦੀਆਂ ਕੋਲ। ਤੇ ਅਸੀਂ ਮਤਲਬ ਉੱਨੀ ਸੌ ਤਿਰਾਸੀ ਦੇ ਵਿੱਚ ਸਾਡੀ ਜਥੇਬੰਦੀ ਹੋਈ। ਉੱਨੀ ਸੌ ਚੁਰਾਸੀ ਦੇ ਵਿੱਚ ਮਤਲਬ ਦਰਬਾਰ ਸਾਹਿਬ ਤੇ ਅਟੈਕ ਹੋ ਗਿਆ। ਦਰਬਾਰ ਸਾਹਿਬ ਤੇ ਜਦੋਂ ਅਟੈਕ ਹੋਇਆ ਤੇ ਉਦੋਂ ਬੀਬੀ ਰਜਿੰਦਰ ਕੌਰ ਨੇ ਸਾਨੂੰ ਸੁਨੇਹਾ ਭੇਜਿਆ ਕਿ ਸ਼ਹੀਦੀ ਜਥਾ ਮਤਲਬ ਸ਼ਹੀਦ ਹੋਣ ਜਾਣਾ ਹੈ, ਦਰਬਾਰ ਸਾਹਿਬ ਨੂੰ ਆਜ਼ਾਦ ਕਰਾਉਣਾ। ਜਿਹੜਾ ਬੀਬੀਆਂ ਨੂੰ ਮੈਂ ਜਥੇ।
ਜਥੇਬੰਦੀ ਕੀਤੀ ਆ, ਉਹ ਮਤਲਬ ਅੰਮ੍ਰਿਤਸਰ ਪਹੁੰਚੇ। ਅਸੀਂ ਇੱਕ ਉਧਰ ਵੇਖ ਕੇ ਥਾਣੇ ਸਾਡੇ ਵਾਰੰਟ ਆ ਗਏ ਵੀ ਇਹਨਾਂ ਮਤਲਬ ਸ਼੍ਰੋਮਣੀ ਅਕਾਲੀ ਦਲ ਨੇ ਸ਼ਹੀਦਾਂ ਦੇ ਰਾਤੀ ਕਾਨਫਰੰਸ ਰੱਖ ਦਿੱਤੀ। ਇੱਥੋਂ ਸਾਡੇ ਵਾਰੰਟ ਆ ਗਏ ਵੀ ਇਹਨਾਂ ਬੀਬੀਆਂ ਨੂੰ ਮਤਲਬ ਅਰੈਸਟ ਕਰਦੇ, ਇਹਨਾਂ ਨੂੰ ਸ਼ਹੀਦਾਂ ਦੇ ਪਹੁੰਚਣ ਨਹੀਂ ਦੇਣਾ। ਅਸੀਂ ਮਤਲਬ ਪੁਲਿਸ ਪੁਲਿਸ ਸਾਡੀ ਰਾਤ ਨੂੰ ਅਰੈਸਟ ਕਰਨ ਆ ਗਈ। ਚਲ ਬੀਬੀ ਕੋਈ ਨਾ ਫੜੀ ਗਈ, ਅਸੀਂ ਆਸੇ ਪਾਸੇ ਹੋ ਗਏ।
ਉੱਨੀ ਸੌ ਚੁਰਾਸੀ ਜੂਨ 'ਚ ਜੋ ਦਰਬਾਰ ਸਾਹਿਬ ਅਟੈਕ ਹੋਇਆ ਸੀ, ਉਸ ਤੋਂ ਬਾਅਦ ਸਰਕਾਰ ਦੇ ਇਸ਼ਾਰੇ ਤੇ ਸੰਤਾ ਸਿੰਘ ਨਿਹੰਗ ਸਿੰਘ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੋ ਢਾਇਆ ਗਿਆ ਸੀ ਅਤੇ ਹੋਰ ਜੋ ਗੁਰਧਾਮ ਢਾਏ ਗਏ ਸਨ, ਉਹਨਾਂ ਦੀ ਕਾਰ ਸੇਵਾ ਲਈ ਸੰਤਾ ਸਿੰਘ ਨਿਹੰਗ ਨੂੰ ਅ, ਸਰਕਾਰ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਸੀ ਅਤੇ ਉਸ ਸੰਤਾ ਸਿੰਘ ਦੇ ਕੋਲੋਂ ਆਜ਼ਾਦ ਕਰਾਉਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੀ ਜੋ ਸ਼ਹੀਦੀ ਜਥੇ ਰਵਾਨਾ ਹੋਏ ਸੀ, ਉਸ ਵਿੱਚੋਂ ਫਤਿਹਗੜ੍ਹ ਚੂੜੀਆਂ ਤੋਂ ਵੀ ਸੋਲਾਂ ਬੀਬੀਆਂ ਜਿਹੜੀਆਂ ਸੀਗੀਆਂ, ਉਹ ਸ਼ਹੀਦੀ ਜਥੇ 'ਚ ਇੱਥੋਂ ਫਤਿਹਗੜ੍ਹ ਚੂੜੀਆਂ ਤੋਂ ਗਈਆਂ ਸੀ। ਇਹ ਜਥਾ ਜਿਹੜਾ ਸ਼ਹੀ- ਗੁਰਦੁਆਰਾ ਸ਼ਹੀਦਾਂ ਸਾਹਿਬ ਸ਼ਹੀਦਗੰਜ ਸਾਹਿਬ ਅੰਮ੍ਰਿਤਸਰ ਤੋਂ ਜਦ ਦਰਬਾਰ ਸਾਹਿਬ ਲਈ ਰਵਾਨਾ ਹੋਣ ਲੱਗਾ ਸੀ ਤਾਂ ਉਹ ਰ- ਰਸਤੇ ਵਿੱਚ ਉਹਨਾਂ ਨੂੰ ਰੋਕ ਕੇ ਗ੍ਰਿਫਤਾਰ ਕਰ ਲਿਆ ਗਿਆ। ਸ਼ਹੀਦੀ ਜਥੇ ਜੋ ਕਿ ਸੋਲਾਂ ਬੀਬੀਆਂ ਗਏ ਸੀ, ਉਹਨਾਂ ਵਿੱਚੋਂ ਬਾਰਾਂ ਬੀਬੀਆਂ ਜਿਹੜੀਆਂ ਨੇ ਉਹ ਅਕਾਲ ਚਲਾਣਾ ਕਰ ਚੁੱਕੀਆਂ ਤੇ ਚਾਰ ਬੀਬੀਆਂ ਜੋ ਸੀਗੀਆਂ ਅਜੇ ਉਹਨਾਂ ਨੂੰ ਫਤਿਹਗੜ੍ਹ ਚੂੜੀਆਂ ਸੈਂਟਰ ਗੁਰਦੁਆਰਾ ਸਾਹਿਬ ਵਿਖੇ ਸਨਮਾਨਿਤ ਕੀਤਾ ਗਿਆ। ਇਸ ਦਾ ਆਯੋਜਿਤ N R I Lakhwinder Singh Dhindsa, ਉਹਨਾਂ ਦੇ ਪਰਿਵਾਰ, ਉਹਨਾਂ ਦੇ ਬੇਟੇ ਵਿਕਰਮਜੀਤ ਸਿੰਘ, ਬੇਟੀ ਸੁਖਮਨ ਅਤੇ ਬੇਟਾ ਅ, ਸ਼ਰਨਜੀਤ ਵੱਲੋਂ ਆਯੋਜਿਤ ਕੀਤਾ ਗਿਆ ਸੀ। ਅਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਲਖਵਿੰਦਰ ਸਿੰਘ ਢੀਂਡਸਾ ਦੇ ਮਾਤਾ ਜੀ ਵੀ ਇਸ ਬੀਬੀ ਪ੍ਰੀਤਮ ਕੌਰ ਜੀ ਜਿਹੜੇ ਨੇ, ਉਹ ਵੀ ਇਸ ਸ਼ਹੀਦੀ ਜਥੇ 'ਚ ਗਏ ਸੀ ਤੇ ਜੋ ਅਕਾਲ ਚਲਾਣਾ ਕਰ ਚੁੱਕੇ ਨੇ। ਸਾਡੇ ਨਾਲ ਮੌਜੂਦ ਨੇ ਲਖਵਿੰਦਰ ਸਿੰਘ ਢੀਂਡਸਾ ਦੇ ਛੋਟੇ ਭਰਾ ਅ, ਅਵਤਾਰ ਸਿੰਘ ਜੀ, ਗੱਲਬਾਤ ਕਰਦੇ।
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਣਾ ਜੀ। ਸਾਡੇ ਪਰਿਵਾਰ ਵੱਲੋਂ, ਸਾਡੇ ਮੇਰੇ ਵੱਡੇ ਭਾਈ ਸਾਹਿਬ ਸਰਦਾਰ ਲਖਵਿੰਦਰ ਸਿੰਘ ਢੀਂਡਸਾ, ਜੋ ਕਿ ਜਰਮਨ ਵਿੱਚ ਇਸ ਵੇਲੇ ਰਹਿ ਰਹੇ ਆ, ਉਹਨਾਂ ਦੇ ਪਰਿਵਾਰ ਵੱਲੋਂ, ਬੱਚਿਆਂ ਵੱਲੋਂ ਜੋ ਸੰਨ ਉੱਨੀ ਸੌ ਚੁਰਾਸੀ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਉੱਤੇ ਅਟੈਕ ਕੀਤਾ ਗਿਆ ਸੀ, ਉਸ ਦੇ ਰੋਸ ਵਜੋਂ ਜੋ ਵੱਖ-ਵੱਖ ਪਿੰਡਾਂ ਵਿੱਚੋਂ ਸ਼ਹੀਦੀ ਜਥੇ ਗਏ ਸੀ ਸ੍ਰੀ ਦਰਬਾਰ ਸਾਹਿਬ, ਉਸ ਦੇ ਤਹਿਤ ਸਾਡੇ ਫਤਿਹਗੜ੍ਹ ਚੂੜੀਆਂ ਵਿੱਚੋਂ ਵੀ ਸਾਡੇ ਮੁਹੱਲਾ ਸੈਂਟਰ ਗੁਰਦੁਆਰਾ ਫਤਿਹਗੜ੍ਹ ਚੂੜੀਆਂ ਦੀ ਸਾਧ ਸੰਗਤ ਵਿੱਚ ਵੱਲੋਂ ਵੀ ਪੰਦਰਾਂ ਬੀਬੀਆਂ ਦਾ ਜਥਾ ਸ੍ਰੀ ਦਰਬਾਰ ਸਾਹਿਬ ਨੂੰ ਦੇ ਰੋਸ ਵਜੋਂ ਉੱਥੇ ਗਿਆ ਸੀ, ਜਿਸ ਦੇ ਤਹਿਤ ਅੱਜ ਉਹਨਾਂ ਦਾ ਪੰਦਰਾਂ ਬੀਬੀਆਂ ਦੇ ਵਿੱਚੋਂ ਤਕਰੀਬਨ ਗਿਆਰਾਂ ਬੀਬੀਆਂ ਅਕਾਲ ਚਲਾਣਾ ਕਰ ਗਈਆਂ ਹਨ ਅਤੇ ਚਾਰ ਬੀਬੀਆਂ ਬਾਕੀ ਰਹਿੰਦੀਆਂ ਹਨ। ਉਹਨਾਂ ਦੀ ਵਰ੍ਹੇਗੰਢ ਨੂੰ ਸਮਰਪਿਤ ਉਹਨਾਂ ਨੂੰ ਅੱਜ ਸਾਡੇ ਪਰਿਵਾਰ ਵੱਲੋਂ ਸਨਮਾਨਿਤ ਕੀਤਾ ਗਿਆ ਹੈ। ਮੈਂ ਢੀਂਡਸਾ ਸਾਹਿਬ ਅਤੇ ਸਮੁੱਚੀ ਸਾਧ ਸੰਗਤ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਅ, ਲਖਵਿੰਦਰ ਸਿੰਘ ਨੇ, ਉਹਦੀ ਮੰਮਾ ਵੀ ਸਾਡੇ ਨਾਲ ਗਏ ਸੀ ਸ਼ਹੀਦੀ ਜਥੇ ਵਿੱਚ, ਉਹਨਾਂ ਨੇ ਅਸ- ਅੱਜ ਸਾਨੂੰ ਸਨਮਾਨਿਤ ਕੀਤਾ ਆ। ਮਹਾਰਾਜ ਚੜ੍ਹਦੀਆਂ ਕਲਾ 'ਚ ਰੱਖੇ ਤੇ ਚੰਗੀ ਬੁੱਧੀ ਸਭਨਾਂ ਬੱਚਿਆਂ ਨੂੰ ਬਖਸ਼ੇ, ਚੜ੍ਹਦੀ ਕਲਾ 'ਚ ਰਹਿਣ ਮਹਾਰਾਜ ਸੱਚੇ ਪਾਤਸ਼ਾਹ। ਉਹਨਾਂ ਇਹਨੇ ਚਾਲੀ ਸਾਲ ਬਾਅਦ ਉਹਨਾਂ ਨੇ ਸ- ਮਤਲਬ ਆਪਣੀ ਮੰਮਾ ਦੀਆਂ ਭੈਣਾਂ ਸਹੇਲੀਆਂ ਨੇ ਯਾਦ ਕੀਤਾ, ਸਨਮਾਨਿਤ ਕੀਤਾ।
ਧੰਨਵਾਦ, ਤੁਹਾਨੂੰ ਇਹਨਾਂ ਨਵਾਜਿਆ ਅੱਜ ਚਾਲੀਆਂ ਸਾਲਾਂ ਬਾਅਦ। ਬੜੀ ਉਡੀਕ ਸੀ। ਧੰਨਵਾਦ ਉਹਦਾ, ਲਖਵਿੰਦਰ ਦਾ। ਹਾਂਜੀ, ਹੁਣ ਤੇ ਆ ਤਿੰਨ ਚਾਰ ਬੀਬੀਆਂ ਰਹਿ ਗਈਆਂ, ਸਤਾਰਾਂ ਬੀਬੀਆਂ ਸਾਂ। ਧੰਨਵਾਦ ਤੇ ਡਾਕਟਰ ਸਾਹਿਬ ਦਾ ਸੀ, ਜਸਵੰਤ ਸਿੰਘ ਦਾ, ਜਿਨ੍ਹਾਂ ਨੇ ਸਾਨੂੰ ਇਸ ਬੰਨੇ ਤੋਰਿਆ ਸੀ। ਧੰਨਵਾਦ ਤੇ ਉਹਨਾਂ ਦਾ ਸੀ। ਹੁਣ ਤੇ ਪਤਾ ਵੀ ਕੋਈ ਨਹੀਂ। ਸਤਸੰਗ ਕਰਨ ਡਏ, ਹੁਣ ਆਣ ਕੇ ਨਾਂ ਲਿਖਾਤੇ, ਗਲਾ ਝਾੜ ਪਾਤੇ, ਚੱਲ ਮਰਨ ਨੂੰ ਤਿਆਰ ਹੋ ਗਈਆਂ ਬੀਬੀਆਂ। ਸਤਾਰਾਂ ਬੀਬੀਆਂ ਸੀ, ਕਹਿੰਦੇ ਕਹਾਉਂਦੇ ਸੀ ਉਦੋਂ।
ਇੰਦਰ ਦੀ ਮਾਤਾ ਜੀ ਸਾਡੇ ਨਾਲ ਨੇ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਨੂੰ ਸਨਮਾਨਿਤ ਕੀਤਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੈਂਟਰ ਗੁਰਦੁਆਰਾ ਸਾਹਿਬ ਵਿਖੇ ਦੇ ਵਿੱਚ ਜੋ ਅਕਾਲ ਤਖਤ ਸਾਹਿਬ ਦੀ ਸੇਵਾ ਅਖੌਤੀ ਨਿਹੰਗ ਸਿੰਘ ਸੰਤਾ ਸਿੰਘ ਨੂੰ ਦਿੱਤੀ, ਉਹਦੇ ਵਿਰੋਧ ਵਿੱਚ ਫਤਿਹਗੜ੍ਹ ਚੂੜੀਆਂ ਤੋਂ ਬੀਬੀਆਂ ਦਾ ਜਥਾ ਗਿਆ ਸੀ। ਉਹਦੇ ਵਿੱਚੋਂ ਪੰਦਰਾਂ ਬੀਬੀਆਂ ਸਨ ਤੇ ਗਿਆਰਾਂ ਬੀਬੀਆਂ ਜਿਹੜੀਆਂ ਨੇ ਉਹ ਸਰੀਰ ਛੱਡ ਗਈਆਂ ਨੇ, ਚਲਾਣਾ ਕਰ ਗਈਆਂ ਨੇ। ਚਾਰ ਬੀਬੀਆਂ ਸਰੀਰ ਵਿੱਚ ਹੈਗੀਆਂ ਨੇ। ਚਾਲ੍ਹਵੀਂ ਵਰ੍ਹੇਗੰਢ, ਅੱਜ ਚਾਲੀ ਸਾਲ ਹੋ ਗਏ ਨੇ ਇਸ ਗੱਲ ਨੂੰ। ਬੀਬੀਆਂ ਨੇ ਇੱਕ ਮਹੀਨੇ ਤੋਂ ਵੱਧ ਗ੍ਰਿਫਤਾਰੀ ਦਿੱਤੀ ਹੈ। ਅੱਜ ਲਖਵਿੰਦਰ ਸਿੰਘ, ਭਾਈ ਲਖਵਿੰਦਰ ਸਿੰਘ ਜੀ ਢੀਂਡਸਾ ਜਰਮਨੀ, ਉਹਨਾਂ ਵੱਲੋਂ ਬੀਬੀਆਂ ਦਾ ਸਨਮਾਨਿਤ ਕੀਤਾ ਗਿਆ ਹੈ ਬੜੇ ਪਿਆਰ ਸਤਿਕਾਰ ਦੇ ਨਾਲ। ਸਤਿਗੁਰੂ ਕਿਰਪਾ ਕਰਨ, ਉਹਨਾਂ ਪਰਿਵਾਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਮਿਹਰ ਭਰਿਆ ਸਿਰ ਤੇ ਹੱਥ, ਸਿੱਖੀ ਸਿਦਕ ਭਰੋਸਾ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।